ਸਤਿ ਸ਼੍ਰੀ ਅਕਾਲ ਐਵਰੀਵਨ, ਇਹ ਮੇਰਾ ਫਸਟ ਵਲੌਗ ਐਵਰ ਆ ਤੇ ਅਸੀਂ ਚੱਲੇ ਆ ਸੈਨ ਫਰਾਂਸਿਸਕੋ ਦਾ ਪਾਣੀ ਪੀਣ। ਐਂਡ ਅੱਜ ਆਪਾਂ ਸਾਰੇ ਇਕੱਠੇ ਹੋਏ ਸੀਗੇ and we went to San Francisco for a meeting. ਤੇ ਮੀਨਵਾਈਲ ਮੈਂ ਸੋਚਿਆ, why we should not vlog it?
ਆਪਾਂ ਕਿੱਥੇ ਚੱਲੇ ਆ ਵੀਰ ਜੀ?
ਵੀਰ ਜੀ ਸਾਨੂੰ ਡਰਾ ਰਹੇ ਆ, he is a scary man you know ਤੇ ਫਿਰ ਬਸ ਕੁਛ ਨਹੀਂ, ਅਸੀਂ ਵੀ ਵਾਈਬ ਜੀ ਚੱਕੀ, ਥੋੜੇ ਗਾਣੇ ਗੁਣੇ ਲਾਏ ਐਂਡ ਹੋਪਫੁਲੀ ਤੁਹਾਨੂੰ ਇਹ ਵਲੌਗ ਪਸੰਦ ਆਏਗਾ।
A suspicious personality. ਅਸੀਂ ਚੱਲੇ ਆ ਇੱਕ ਭੂਤ ਨਾਲ ਉਹ ਕਰਨ ਸੈਨ ਫਰਾਂਸਿਸਕੋ। ਤੁਸੀਂ ਬੋਲ ਹੀ ਨਹੀਂ ਰਹੇ।
ਜੇ ਪਸੰਦ ਆਇਆ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ, ਜੋ ਜੋ ਵੀ ਹੁੰਦਾ ਆ ਸਾਰਾ ਕੁਝ ਕਰ ਦਿਓ।
Say hi, my friend.
And she is my friend Gurjot, say hi.
We have a foreigner girl right here. We have another ਵੀਰ ਜੀ from Mohali and we all are going to San Francisco.
ਇਹ ਸਾਡੇ ਵੀਰ ਜੀ ਨੇ from Mohali and we are good to go, so let's play some music. ਹੁਣ ਤੁਸੀਂ ਸੋਚੋਗੇ ਪਤਾ ਨਹੀਂ ਕਿੱਥੇ ਹੀ ਪਹੁੰਚ ਗਏ ਜੰਗਲਾਂ ਦੇ ਵਿੱਚ, ਬਟ ਨਹੀਂ, ਅਸੀਂ ਸਟਾਪ ਤੇ ਰੁਕੇ ਸੀਗੇ ਟੂ ਫਿਲ the tank ਤੇ ਵੀਰ ਜੀ ਨੇ ਆਪਣੀ ਜੇਬੀ ਖਾਲੀ ਕੀਤੀ and we fill the tank. ਹਾਂ, ਸਾਨੂੰ ਪਤਾ ਪਹਿਲਾਂ ਹੀ ਗੈਸ ਭਰ ਕੇ ਤੁਰਨਾ ਚਾਹੀਦਾ ਹੈ, ਬਟ ਸਡਨ ਪਲਾਨਸ ਐਂਡ ਠੀਕ ਆ। ਤੇਲ ਪਵਾਇਆ ਵਧੀਆ ਗੱਡੀ ਦੇ ਵਿੱਚ, ਫੇਰ ਬਹਿ ਗਏ। ਕੁੜੀ ਸਾਡੇ ਲਈ ਸੀਟ ਛੱਡ ਕੇ ਬੈਠੀ। ਬਾਕੀ ਸੁਣੋ।
ਡਰਦਾ ਕਾਹਤੋਂ ਸਿੰਘ?
ਇੱਕ ਮਿੰਟ, ਇੱਕ ਮਿੰਟ, ਸੇਮ ਗਾਣਾ ਸੁਣ ਕੇ ਬੋਰ ਹੋ ਗਏ? ਵੇਟ, ਇਹ ਆਹ ਸੁਣੋ ਮਾੜੀ ਜੀ।
ਖਿੱਚ ਕੇ ਜਿੱਤਿਆ।
ਬਸ ਬਸ, ਇੰਨਾ ਕੁ ਪਲੇ ਕਰ ਸਕਦੇ ਆ, ਅਦਰਵਾਈਜ਼ ਕਾਪੀਰਾਈਟ ਦਾ ਇਸ਼ੂ ਆ ਜਾਏਗਾ। ਤੇ ਮੈਂ ਤੁਹਾਨੂੰ ਥੋੜੀ ਥੋੜੀ ਇਨਫੋਰਮੇਸ਼ਨ ਵੀ ਦਿੰਦੀ ਰਹੂੰਗੀ। And this is the longest bridge ਤੇ ਇਹ ਤੁਸੀਂ most of the time music videos ਹਨਾ, ਗਾਣੇ, ਮੂਵੀਜ਼, ਪਤਾ ਨਹੀਂ ਕਿੱਥੇ ਕਿੱਥੇ ਦੇਖਿਆ ਹੋਣਾ ਆ। ਤੇ ਜਿੰਨਾ ਵੀਡੀਓ 'ਚ ਵੀਡੀਓ ਜਸਟੀਫਾਈ ਹੀ ਨਹੀਂ ਕਰ ਪਾਉਂਦੀ ਇਸ ਬ੍ਰਿਜ ਨੂੰ। ਉਸ ਤੋਂ ਬਾਅਦ ਆਪਾਂ ਇੱਥੇ ਵੀ ਪਹੁੰਚੇ ਹੋਏ ਆ ਬੱਤੀ ਕ੍ਰਾਸ ਕਰਨ ਲਈ। ਇਹ ਆਪਾਂ ਟੀਵੀ 'ਚ ਦੇਖਦੇ ਹੁੰਦੀ ਸੀ ਮੈਂ ਤੇ ਮੈਨੂੰ ਬਹੁਤ ਵਧੀਆ ਲੱਗਦਾ ਆ। ਐਂਡ ਇੱਥੇ ਟ੍ਰੇਨਸ ਦੀਆਂ ਲਾਈਨ ਦੇਖ ਸਕਦੇ ਆ ਤੁਸੀਂ, ਸਾਰਾ ਕੁਝ ਦੇਖ ਹੀ ਸਕਦੇ ਆ। And I love this place genuinely ਤੇ I hope ਕਿ ਤੁਹਾਨੂੰ ਇਹ ਵਲੌਗ ਪਸੰਦ ਆਏਗਾ। ਬਾਕੀ ਦੇਖੀ ਜਾਓ। ਗਾਣੇ ਮੇਰਾ ਬਹੁਤ ਜੀ ਕਰਦਾ ਵੀ ਮੈਂ ਵਧੀਆ ਵਧੀਆ ਚਲਾਵਾਂ, ਬਟ ਕਾਪੀਰਾਈਟ ਇਸ਼ੂਜ਼ ਆ ਜਾਂਦੇ ਆ, ਸੋ ਆਪਾਂ ਉਹ ਚੀਜ਼ ਨਹੀਂ।
ਆ ਇੰਨੀ ਸੋਹਣੀ ਮਾਰਕੀਟ ਹੈ ਇੱਥੇ। I love this place, like I went there for the first time. ਮੈਂ ਪਹਿਲੀ ਵਾਰ ਗਈ ਸੀਗੀ। ਇੰਨੀਆਂ ਸੋਹਣੀਆਂ, ਜਿਨ੍ਹਾਂ ਨੂੰ ਮਤਲਬ ਛੋਟੀਆਂ ਛੋਟੀਆਂ ਸਮੁੰਦਰੀ ਚੀਜ਼ਾਂ ਹਨਾ, ਸ਼ੈਲਸ ਹੋ ਗਏ ਜਾਂ ਹੋਰ ਚੀਜ਼ਾਂ ਹੋ ਗਈਆਂ, ਉਹਨਾਂ ਚੀਜ਼ਾਂ ਦੇ ਸ਼ੌਂਕ ਨੇ, you will love this place. Of course ਠੰਡ ਬਹੁਤ ਹੈ ਇੱਥੇ ਆਪਣੀਆਂ। ਜੇ ਤੁਸੀਂ ਜਾਓਗੇ, ਜੈਕਟਾਂ ਸ਼ੈਕਟਾਂ ਲੈ ਕੇ ਜਾਣੀਆਂ, ਫਿਰ ਅਗਲੇ ਦਿਨ ਇਹ ਨਹੀਂ ਕਹਿਣਾ ਵੀ ਨਜ਼ਲਾ ਜ਼ੁਕਾਮ ਦੀ ਪ੍ਰੋਬਲਮ ਆ, ਠੀਕ ਆ। ਵਿਊ ਬਹੁਤ ਸੋਹਣਾ ਸੀਗਾ, ਅਸੀਂ ਰਾਤ ਦੇ ਟਾਈਮ ਤੇ ਗਏ ਸੀਗੇ and I loved it. Food ਬਹੁਤ ਯਮ, ਅਲੱਗ-ਅਲੱਗ ਤਰ੍ਹਾਂ ਦਾ ਫੂਡ ਸੀਗਾ, ਸਾਰਾ ਕੁਝ ਗੁੱਡ ਸੀਗਾ। ਜੇ ਤੁਸੀਂ ਜਾਓਗੇ ਤਾਂ ਤੁਹਾਨੂੰ ਡੈਫੀਨੇਟਲੀ ਇਹ ਜਗ੍ਹਾ ਪਸੰਦ ਆਉਣੀ ਆ ਤਾਂ ਤੁਸੀਂ ਬਾਰ-ਬਾਰ ਜਾਓਗੇ। ਬਾਕੀ ਤੁਸੀਂ ਵੀਡੀਓ ਦੇਖਦੇ ਰਹੋ, ਜੇ ਤੁਹਾਨੂੰ ਵਧੀਆ ਲੱਗਾ ਲਾਈਕ, ਸ਼ੇਅਰ, ਕਮੈਂਟ ਕਰ ਦਿਓ। ਇਹ ਸਾਡੇ ਬਾਈ ਜੀ ਸਾਰੇ ਖੜੇ ਨੇ। ਇੰਨੀਆਂ ਸੋਹਣੀਆਂ ਸੋਹਣੀਆਂ ਪਲੇਸਿਸ, ਮੈਨੂੰ ਐਂ ਲੱਗਦਾ ਸੀ ਕਿ ਮੈਂ ਆਪਣੀ ਉਹ ਫੇਰੀ ਵਰਲਡ ਛੋਟੇ ਹੁੰਦਿਆਂ ਵਾਲੀ ਉਹਦੇ 'ਚ ਆ ਗਈ ਹਾਂ ਹਨਾ, ਜੋ ਆਪਾਂ ਟੀਵੀ 'ਚ ਦੇਖ ਕੇ ਫੈਂਟਸਾਈਜ਼ ਕਰਦੇ ਸੀਗੇ, ਤੇ ਉਹ ਸਾਰਾ ਕੁਝ ਮੈਂ ਇੱਥੇ ਦੇਖਿਆ and I loved it, but ਸਾਡੇ ਕੋਲ ਟਾਈਮ ਘੱਟ ਸੀ। ਆਹ ਮੇਰੀ ਫੇਵਰੇਟ ਸ਼ਾਪ ਸੀਗੀ। I loved this shop. ਸਭ ਤੋਂ ਜ਼ਿਆਦਾ ਵਧੀਆ ਮੈਨੂੰ ਇੱਥੇ ਲੱਗਾ ਸੀਗਾ। ਬਾਕੀ ਤੁਸੀਂ ਦੇਖਦੇ ਰਹੋ ਹਨਾ, ਮੈਂ ਤੁਹਾਨੂੰ ਅੱਗੇ ਅੱਗੇ ਸਾਰਾ ਕੁਝ ਐਕਸਪਲੇਨ ਕਰਨ ਦੀ ਬਜਾਏ ਤੁਸੀਂ ਖੁਦ। ਇਹ ਸਾਡੀ ਟੀਮ ਕਿੱਧਰ ਨੂੰ ਚੱਲੀ ਆ ਭਾਈ, ਇੱਕ ਇਹ ਵਿੱਚ ਹੀ ਤੁਰੇ ਫਿਰਦੇ ਨੇ, ਬਟ ਕੰਪਨੀ ਮੈਟਰ ਕਰਦੀ ਹੈ and I had the great company. So what will you discover? It's all up to you, Bobby. Okay.
Had it just like that, had it right on track. And I keep I never had thoughts that control me until something bad left me so lonely. And I want it back. I want the old me. I try to forget, but things just remind me. There's a million things, there's a million things I could say, but you never really knew that, but you never really knew I felt this way. Wanna take it back, wanna take it back to when we had it just like that, had it right on track. And I keep falling in this darkness, and there's no one to light it up, brighten it up, yeah. And I keep falling in this darkness, and there's no one to light it up, brighten it up, yeah. And I keep falling in this darkness, and there's no one to light it up, brighten it up, yeah. And I keep falling in this darkness, and there's no one to light it up, brighten it up. There's a million things, there's a million things I could say, but you never really knew that, but you never really knew I felt this way. Wanna take it back, wanna take it back to when we had it just like that, had it right on track.
There's a million things, there's a million
fun ਦੇ ਨਾਲ ਨਾਲ ਇਨਫੋਰਮੇਸ਼ਨ ਵੀ ਬਹੁਤ ਜ਼ਰੂਰੀ ਹੈ। ਸੋ ਮੈਂ ਤੁਹਾਨੂੰ ਦੱਸਦਾ, ਇੱਥੇ ਦੋ ਟਾਈਪ ਦੀਆਂ ਸ਼ਿਪਸ ਰਨ ਹੁੰਦੀਆਂ ਆ। ਪਹਿਲੀ ਆ ਇੰਟਰਨੈਸ਼ਨਲ ਤੇ ਦੂਜੀ ਆ ਨੈਸ਼ਨਲ। ਜੇ ਤਾਂ ਤੁਹਾਡੇ ਕੋਲ ਵੀਜ਼ਾ ਹੈਗਾ ਆ ਪ੍ਰੋਪਰ, ਤੁਸੀਂ ਲੀਗਲ ਆ, ਸਾਰਾ ਕੁਛ ਆ, ਤਾਂ ਤੁਸੀਂ ਇੰਟਰਨੈਸ਼ਨਲ ਜਹਾਜ਼ 'ਚ ਚੜ੍ਹ ਸਕਦੇ ਆ। ਜੇ ਨਹੀਂ ਤਾਂ ਕਦੇ ਵੀ, ਜੇ ਤੁਹਾਡੀ ਅਸਾਈਲਮ ਲੱਗੀ ਹੋਈ ਹੈ ਜਾਂ ਤੁਸੀਂ ਸਟੂਡੈਂਟ ਵੀਜ਼ਾ 'ਤੇ ਆ ਜਾਂ ਕੁਛ ਵੀ ਹੈ ਨਾ, ਤਾਂ ਤੁਸੀਂ ਇਹਨਾਂ ਜਹਾਜ਼ਾਂ 'ਤੇ ਭੁੱਲ ਕੇ ਵੀ ਨਹੀਂ ਚੜ੍ਹਨਾ ਜਿਹੜੇ ਇੰਟਰਨੈਸ਼ਨਲ ਵਾਲੇ ਨੇ। ਤੁਸੀਂ ਸਮੁੰਦਰ 'ਚ ਹੀ ਰਹਿ ਜਾਣਾ। ਉਹਨਾਂ ਨੇ ਚੜ੍ਹਾਉਣ ਲੱਗੇ ਤੁਹਾਨੂੰ ਕੋਈ ਪਾਸਪੋਰਟ ਨਹੀਂ, ਕੋਈ ਕੁਛ ਨਹੀਂ ਪੁੱਛਣਾ ਹੈ ਨਾ, ਮਤਲਬ ਆਫ ਕੋਰਸ ਪਾਸਪੋਰਟ, ਪਰ ਵੀਜ਼ਾ ਵਗੈਰਾ ਹੈ ਨਾ ਕੁਛ ਨਹੀਂ, ਚੜ੍ਹਾ ਲੈਣਾ ਹੈ ਉਹਨਾਂ ਨੇ ਪੇ ਪੇਮੈਂਟ ਲੈ ਕੇ। ਪਰ ਜਦੋਂ ਉਤਰਨਾ ਹੈ ਨਾ, ਉਦੋਂ ਤੁਹਾਡੇ ਵੀਜ਼ੇ ਮੰਗਣੇ ਆ। ਸੋ ਇਹ ਗਲਤੀ ਤੁਸੀਂ ਕਦੇ ਵੀ ਨਹੀਂ ਕਰਨੀ, ਭੁੱਲ ਕੇ ਵੀ ਨਹੀਂ ਕਰਨੀ ਇਹ ਗਲਤੀ ਤੁਸੀਂ। ਬਾਕੀ ਆਪਣਾ ਸੇਫ ਰਹੋ, ਇੰਜੋਏ ਕਰੋ ਹੈ ਨਾ, ਫਨ ਕਰੋ, ਵਿਊਜ਼ ਚੈੱਕ ਕਰੋ, ਸਾਰਾ ਕੁਛ ਆ। ਬਾਕੀ ਇਨਫ ਆਫ ਇਨਫੋਰਮੇਸ਼ਨ। ਤੁਸੀਂ ਇਹ ਹੁੰਦਾ ਆ ਸੀ ਲਾਇਨ, ਤੁਸੀਂ ਇਹ ਚੈੱਕ ਕਰੋ। ਤੇ ਬਾਕੀ ਹੁਣ ਅਸੀਂ ਹੈਡਡ ਹੋ ਗਏ ਆ ਜਿੱਥੇ ਅਸੀਂ ਖਾਣਾ ਸ਼ਾਣਾ ਖਾਵਾਂਗੇ। ਆਈ ਲਵ ਦਿਸ, ਮਤਲਬ ਕਿ ਮੈਨੀਫੈਸਟੇਸ਼ਨ ਵਾਕਈ ਇੱਕ ਬਹੁਤ ਵੱਡੀ ਚੀਜ਼ ਹੁੰਦੀ ਆ। ਯੂਜ਼ ਟੂ ਮੈਨੀਫੈਸਟ ਵਨ ਮੇਰਾ ਭਰਾ ਸੀ, ਛੋਟੇ ਸੀ, ਪਲੇ ਸਟੇਸ਼ਨ ਖੇਡਦਾ ਸੀ, ਜੀ ਟੀ ਐਂਡ ਆਲ, ਤੇ ਮੈਂ ਇਹ ਟਨਲਸ ਵਗੈਰਾ ਦੇਖ ਕੇ ਬੜਾ ਫੈਂਟਸਾਈਜ਼ ਕਰਦੀ ਸੀ ਤੇ now we are here. Of course ਇਹ ਮੇਸੀ ਦੇ ਅਸੀਂ ਟੌਪ ਫਲੋਰ ਤੇ ਜਾਣਾ ਆ ਖਾਣਾ ਸ਼ਾਣਾ ਖਾਣ, ਠੀਕ ਆ। ਬਾਕੀ ਔਰ ਯਾਰ ਲੂਈ ਵਟੌਨ, ਇੱਕ ਦਿਨ ਇਹ ਵੀ ਲੈ ਲਾਂਗੇ, ਕੋਈ ਚੱਕਰ ਨਹੀਂ ਹੈ ਨਾ, ਬਾਬਾ ਜੀ ਮਿਹਰ ਕਰਨ। ਇੱਥੇ ਇਹ ਨਹੀਂ ਹੈ ਕਿ ਤੁਸੀਂ ਗੱਭਿਓਂ ਸੜਕ ਪਾਰ ਕਰ ਲਈ ਕਰੋ, 'ਚ ਕੋਈ ਚੱਕਰ ਨਹੀਂ ਆ। ਨਹੀਂ, ਪੈਡੈਸਟਰੀਅਨ ਬਣੇ ਹੋਏ ਆ, ਪੈਡੈਸਟਰੀਅਨ ਤੇ ਹੀ ਜਾਣਾ ਆ। ਤੇ ਬਾਕੀ ਇਹ ਗੋਰੇ ਸਾਨੂੰ ਗੁੱਡ ਮਾਰਨਿੰਗ ਕਰਦੇ ਪਏ ਸੀ, ਗੁੱਡ ਨਾਈਟਸ ਪੀਤੀ ਹੋਈ ਸੀ ਉਹਨਾਂ ਨੇ, they were having fun. So weekend ਤੇ ਇੱਦਾਂ ਹੀ ਚੱਲਦਾ ਆ ਇੱਥੇ, ਏਡੀ ਟੈਨਸ਼ਨ ਲੈਣ ਦੀ ਕੋਈ ਗੱਲ ਨਹੀਂ। ਉਹ ਮਾਮਾ ਜੀ ਦੀ ਗੱਡੀ ਖੜੀ ਹੋਈ, ਠੀਕ ਹੈ, ਲੂਈ ਵਟੌਨ ਦੇ ਸਾਹਮਣੇ। ਬਾਕੀ ਵੀ ਗੋਨਾ ਕ੍ਰਾਸ ਪਾਥਸ। ਤੇ ਇੰਨਾ ਸੋਹਣਾ area, I visited for the first time. ਤੇ ਇੱਥੇ ਸਾਰੀ ਟੈਕਨੀਕਲ ਹੱਬ ਆ, ਮਤਲਬ ਕਿ I T hub ਆ ਇਹ। Basically San Francisco is the I T hub. ਤੇ as you can see, they all are business buildings, they were lovely buildings. ਬਾਕੀ ਅਸੀਂ ਹੁਣ ਖਾਣਾ ਖਾਣ ਚੱਲੇ ਆ ਤੇ ਅਸੀਂ ਚੱਲੇ ਆ ਚੀਜ਼ ਕੇਕ ਫੈਕਟਰੀ। ਸੋ ਅਸੀਂ ਪਹੁੰਚ ਗਏ cheese cake factory. As you can see, it was really really good place. ਤੇ ਇਹਨਾਂ ਦੇ ਚੀਜ਼ ਕੇਕ ਵਾਕਈ ਬਹੁਤ yummy C. We had it at the end. ਤੇ ਬਾਕੀ ਬਾਹਰ ਸਾਨੂੰ ਸੀਟਿੰਗ ਨਹੀਂ ਮਿਲੀ ਕਿਉਂਕਿ ਉੱਥੇ ਚਾਰ ਬੰਦੇ ਹੀ ਬਹਿ ਸਕਦੇ ਆ ਇੱਕ ਟੇਬਲ ਤੇ, and we were five. So ਜੇ ਤੁਸੀਂ ਜਾ ਰਹੇ ਆ ਤਾਂ ਉਹ ਚੀਜ਼ ਮਾਈਂਡ 'ਚ ਰੱਖਿਓ ਕਿ ਹਾਂ, ਤੁਸੀਂ ਜਿੰਨੇ ਜਣੇ ਹੋ ਉਸ ਹਿਸਾਬ ਨਾਲ ਟੇਬਲ ਬੁੱਕ ਕਰਿਓ। ਚਾਰ ਜਣੇ ਆ ਤਾਂ ਤੁਸੀਂ ਬਾਹਰ ਬਹਿ ਸਕਦੇ ਆ, otherwise you will get ਬਾਕੀ ਸਾਡਾ ਫੂਡ ਅਸੀਂ ਅੱਧਾ ਖਾ ਚੁੱਕੇ ਹਾਂ, ਅੱਧਾ ਪਚੱਧਾ।
level ਤੇ ਇਸ ਟਾਈਮ ਤੇ
ਆਹ ਤਾਂ ਮੇਰੀ ਫੇਵਰੇਟ ਚੀਜ਼, I love pasta, but this was non veg. ਇਹ ਆ ਪੀਜ਼ਾ।
I love this white sauce pasta, this is my favourite. ਤੇ ਇਹ ਵਾਰ ਪੰਗਾ ਪੈ ਗਿਆ ਸੀਗਾ, ਬੰਦੇ ਨੇ ਗਲਤ ਥਾਂ ਤੇ ਗੱਡੀ ਕੱਢ ਲਈ ਸੀ, ਨਾਲ ਦੀ ਨਾਲ ਮਾਮਾ ਜੀ ਨੇ ਆ ਕੇ ਤਰ ਲਿਆ ਉਹਨਾਂ ਨੂੰ। ਸੋ ਇੱਥੇ ਤੁਸੀਂ ਐ ਨਹੀਂ ਕਿ ਕਿਤੇ ਵੀ ਰੂਲ ਰੈਗੂਲੇਸ਼ਨ ਤੋੜ ਤੇ।
ਚੈਂਬਰ ਚੋਂ ਠਾ ਕਹਿਣ ਨੂੰ, ਜੱਟਾ ਲੈਵਲ ਚਾਹੀਦਾ ਨਾਲ ਬਹਿਣ ਨੂੰ, ਤੇ ਮੈਂ ਫਿਰਦਾ ਸ਼ਰੀਕਾਂ ਨਾਲ।
The lights are on, the groove is strong, the beat's so hot, it can't go wrong. I step inside, the disco calls, I feel the rhythm deep in my bones. I dance in
So bye bye guys, this is end of my vlog. ਜੇ ਤੁਹਾਨੂੰ ਲਾਈਕ ਚੰਗਾ ਲੱਗਾ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। Bye bye, tata, see you.